ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ Batth_vlogs ਤੇ। ਤੇ ਅੱਜ ਅਸੀਂ ਜਵਾਰ ਨੂੰ ਪਾਣੀ ਲਾ ਰਹੇ ਹਾਂ ਤੇ ਪਨੀਰੀ ਬੀਜ ਰਹੇ ਹਾਂ। ਅੱਜ ਦੇ ਵਲੋਗ 'ਚ ਤੁਹਾਨੂੰ ਪਨੀਰੀ ਬੀਜਦੇ ਤੇ ਜਵਾਰ ਨੂੰ ਪਾਣੀ ਲਾਉਂਦੇ ਵਿਖਾਵਾਂਗੇ। ਸੋ ਤੁਹਾਨੂੰ ਵਲੋਗ ਵਧੀਆ ਲੱਗੇ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਸੋ ਜੀ ਅਸੀਂ ਪੁਲੀ ਕੱਸਤੀ ਆ, ਹੁਣ ਜਾਂਦੇ ਹਾਂ ਚਾਚੇ ਦਾਰੀ ਕੋਲ ਪਟਾ ਲੈਣ। ਤੇ ਇੱਧਰ ਆਪਣੇ ਗੁਆਂਢੀ ਮੂੰਗੀ ਬੀਜ ਰਹੇ ਨੇ। ਤੇ ਅਗਲੀ ਕਲਿੱਪ 'ਚ ਤੁਹਾਨੂੰ ਵਿਖਾਵਾਂਗੇ ਆਪਾਂ ਚਾਚੇ ਦਾਰੀ ਦਾ ਟਰੈਕਟਰ ਧੱਸ ਗਿਆ ਸੀ ਤੇ ਉਹ ਮੈਂ ਕੱਢਣ ਗਿਆ ਸੀ। ਸੋ ਜੀ ਚੱਲਦੇ ਹਾਂ ਹੁਣ ਪਟਾ ਲੈਣ। ਹੈਂ? ਸੋ ਜੀ ਅਸੀਂ ਪਹੁੰਚ ਗਏ ਚਾਚੇ ਦਾਰੀ ਦੇ ਕੋਠੇ ਕੋਲ। ਹੁਣ ਚਾਚੇ ਨੂੰ ਕਹਾਂਗੇ ਵੀ ਸਾਨੂੰ ਪਟਾ ਦਿਓ, ਅਸੀਂ ਪਾਣੀ ਲਾਉਣਾ। ਉਹ ਫਿਰਨ ਦਾ ਚਾਚਾ। ਲੈ ਲਿਆ ਜੀ ਅਸੀਂ ਪਟਾ ਤੇ ਹੁਣ ਚੱਲਦੇ ਹਾਂ ਟਰੈਕਟਰ ਵੱਲ। ਟਰੈਕਟਰ ਆਪਣਾ ਰਹਿ ਗਿਆ ਸਾਰਾ ਇੱਕ ਕਿੱਲਾ ਦੂਰ। ਲੈ ਆਏ ਜੀ ਪਟਾ ਤੇ ਹੁਣ ਚੱਲਦੇ ਹਾਂ ਆਪਾਂ ਵਰਮਾ ਲੈਣ। ਤੇ ਵਰਮਾ ਉਹ ਪਿਆ। ਵਰਮਾ ਚੁੱਕ ਲਏ ਤੇ ਹੁਣ ਚੱਲਦੇ ਹਾਂ ਆਪਾਂ ਕੋਠੇ ਵੱਲ। ਕੋਠੇ ਕੋਲ ਪਨੀਰੀ ਬੀਜਾਂਗੇ।
ਚਲੋ ਜੀ, ਉੱਥੇ ਜਾ ਕੇ ਮਿਲਦੇ ਹਾਂ। ਸੋ ਪਹੁੰਚ ਗਏ ਜੀ ਕੋਠੇ ਕੋਲ, ਤੇ ਕੋਠੇ ਕੋਲ ਤਾਂ ਹੈ ਨਹੀਂ ਕੋਈ, ਤੇ ਚੱਲਦੇ ਹਾਂ ਜਸ਼ਨ ਦੇ ਬੋਰ ਤੇ। ਤੇ ਉੱਥੇ ਉਹ ਬੋਰ ਲਾਉਣ ਡਿਆ ਸੀ ਤੇ ਅੱਜ ਉਹਨੇ ਖੋਲ੍ਹਣੀ ਕੈਵਟੀ, ਤੇ ਤੁਹਾਨੂੰ ਜਾ ਕੇ ਵਿਖਾਉਂਦੇ ਹਾਂ ਕੈਵਟੀ ਖੋਲ੍ਹਦੇ ਹੋਏ। ਚਲੋ ਜੀ, ਉੱਥੇ ਜਾ ਕੇ ਮਿਲਦੇ ਹਾਂ।
400-500।
ਆ ਗਏ ਜੀ ਸੰਧੂ ਸਾਹਿਬ ਕੋਲ।
ਪੈਸੇ ਲੈਣੇ ਜੀ ਆਪਾਂ ਆਪਣੇ ਦੇਣੇ ਦੇਣੇ
ਲਓ ਜੀ, ਭਰਤੀ ਸੀ ਜਵਾਰ ਰਾਤ ਨੂੰ ਤੇ ਹਨੇਰਾ ਜ਼ਿਆਦਾ ਹੋ ਗਿਆ ਸੀ ਤੇ ਤਾਂ ਕਰਕੇ ਵੀਡੀਓ ਨਹੀਂ ਬਣਾਈ। ਤੇ ਹੁਣ ਅਸੀਂ ਬੀਜਾਂਗੇ ਪਨੀਰੀ, ਉਹ ਤੁਹਾਨੂੰ ਵਿਖਾਵਾਂਗੇ ਪਨੀਰੀ ਬੀਜਦੇ।
ਹੈਂ?
ਇਹ ਬੰਦਾ ਪਹਿਲੀ ਵਾਰ ਝੋਨਾ ਲਾਉਣ ਲੱਗਾ ਅੱਜ।
ਬੋਲ ਕੇ ਬਣਾ ਦੇ ਬੜੀ ਵਾਲੀ।
ਆਪਣੀ ਤੇ ਗਈ ਬੀਜੀ, ਆ ਮੁੰਡਾ ਰਹਿ ਗਿਆ, ਇਹਨਾਂ ਦੀ ਬੀਜਣ ਦੇ ਹੁਣ। ਆ ਜਾ ਅੱਗੇ ਆ ਜਾ, ਮੂੰਹ ਤਾਂ ਦਿਖਾ ਤੇਰਾ। First experience.
क्या कहता है?
ਤੇਰੀ ਪਨੀਰੀ ਵਜਾਤੀ, ਸਾਨੂੰ ਨਹਿਰ ਤੇ ਨਵਾ ਕੇ ਲਿਆਉਂਦਾ ਹੁਣ ਅੱਜ।
ਜ਼ਰੂਰ।
ਬੀ ਕਿਹੜਾ ਪਾਇਆ ਮੁੰਡੇ ਨੇ?
ਬਾਈ ਬਾਈ ਬਾਈ
ਬਾਈ ਬਾਈ ਬਾਈ ਕਹਿੰਦੀ ਦੁਨੀਆ ਹੈ,
ਬਾਈ ਬਾਈ ਕਹਿੰਦੀ ਆ ਦੁਨੀਆ, ਬਾਈ ਬਾਈ
ਆਖੂਗੀ ਝੋਨਾ ਵੀ ਆਖੂਗਾ, ਜਦੋਂ ਨਿਕਲੂਗਾ ਉਦੋਂ ਵੀ ਪਾਵਾਂਗੇ ਵਲੋਗ ਆਪਾਂ।
ਲਾਵਾਂਗੇ ਉਦੋਂ ਵੀ।
ਲਓ ਜੀ, ਆ ਗਏ ਅਸੀਂ ਨਹਿਰ ਤੇ, ਤੇ ਹੁਣ ਅਸੀਂ ਨਹਾਵਾਂਗੇ।
वो लिया ओए, फिक्स ही होया वो।
ਆਪਣੇ ਹੱਥ ਹੀ ਸਟਿੱਕ ਆ। ਹੁਣ ਅਸੀਂ ਨਹਾਵਾਂਗੇ ਟੌਰ ਨਾਲ। ਕਹਿੰਦਾ ਬੁੱਢਾ ਇਰਾਦਿਆਂ ਦਾ ਪੱਕਾ ਰਿਹਾ ਜੋ ਸਾਨੂੰ ਨਹਿਰ ਤੇ ਲੈ ਆਇਆ। ਆ ਜਾ ਵੀ ਮੁੰਡੇ ਦੇ ਪਿਓ ਆ।
लेके गिरा ना अपने जो पहला।
ਮਾਰ ਫਿਰ ਤਿਸ਼ੀ। ਤੂੰ ਤਾਂ ਕਹਿੰਦਾ ਆਉਂਦਾ ਨਹੀਂ ਸੀ, ਹੁਣ ਕਿਉਂ ਆਇਆ ਹੈ?
ਪਾਣੀ ਕਿਹੋ ਜਿਹਾ?
ਪਾਣੀ ਕਾ
ਭਰੀ ਨਹਿਰ।
ਜੇ ਮੈਂ ਡੁੱਬ ਗਿਆ ਇਹਦੇ 'ਚ।
ਬੜਾ ਠੰਡਾ ਪਾਣੀ ਹੈ।
ਸਾਹਿਲ ਟੁੱਬੀ ਤੇ ਮਾਰ ਕੇ ਵਿਖਾ ਦੇ, ਟੁੱਬੀ ਤੇ ਮਾਰ ਕੇ ਵਿਖਾ ਦੇ।
ਹੈਂ? ਸਾਹਿਲ? ਸਾਹਿਲ ਨਹੀਂ ਮਾਰਦਾ।
ਬਸ ਕਿਹਨੂੰ ਮੱਥਾ ਟੇਕਦਾ ਅੱਗੇ ਤੂੰ?
ਨਹੀਂ ਪੜਦਾ,
ਆ ਹਰ ਹਰ ਗੰਗਾ ਲੈ ਹੋਰ ਲੈ ਪੰਗਾ।
ਹਾਂ, ਬੈਠ ਜਾ, ਬੈਠ ਜਾ, ਬੈਠ ਜਾ।
ਹਰ ਹਰ ਗੰਗਾ। ਆਹਾ ਆਹਾ।
ਉਹ ਬੰਨ੍ਹਣੀ ਪੜੇਗੀ ਕੋਈ ਰੱਸੀ ਰੁੱਸੀ ਬੰਨ੍ਹ ਕੇ।
ਪਾਈਪ ਲਾਈਨ ਵਿੱਚ ਲਾ ਕੇ ਛੱਡ ਰੱਖੀ ਆ। ਆ ਗਿਆ, ਇਹਦੀ ਰੀਲ ਬਣਾ ਲਾ। ਇਹਦੀ ਤਾਂ ਆ ਗਈ।
ਸੋ ਅਸੀਂ ਇੱਕ ਵਾਰੀ ਤਾਂ ਨਹਾ ਲਿਆ ਸੀ ਨਹਿਰ 'ਚ, ਤੇ ਹੁਣ ਫੇਰ ਦੁਬਾਰਾ ਆ ਗਏ ਗੱਡੀ ਧੋਣ। ਤੇ ਸਾਰੀ ਗੱਡੀ ਇਹ ਤੁਹਾਨੂੰ ਦੱਸਿਆ ਸੀ ਮੇਰੇ ਦੋਸਤ ਦੀ ਹੈ, ਗੁਰਪ੍ਰੀਤ ਦੀ, ਮੇਰੇ ਨਾਲ ਸਕੂਲ 'ਚ ਪੜ੍ਹਦਾ ਹੁੰਦਾ ਸੀ। ਤੇ ਇਹ ਕਹਿੰਦਾ ਗੱਡੀ ਧੋ ਕੇ ਲਿਆਉਣੀ ਹੈ, ਤੇ ਮੈਂ ਕਿਹਾ ਚੱਲ ਗੱਡੀ ਧੋ ਲਿਆਉਣੇ ਨਹਿਰ 'ਤੇ। ਸੋ ਜੀ ਨਹਾ ਲਿਆ ਸੀ ਨਹਿਰ ਤੋਂ, ਤੇ ਹੁਣ ਕਰਦੇ ਹਾਂ ਵਲੋਗ ਦੀ ਐਂਡਿੰਗ। ਜੇ ਵਧੀਆ ਲੱਗਾ ਹੋਵੇ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਤੇ ਕਮੈਂਟਾਂ 'ਚ ਦੱਸ ਕੇ ਜਾਇਆ ਕਰੋ ਵੀ ਕਿਵੇਂ ਦਾ ਲੱਗਾ ਆਪਣਾ ਵਲੋਗ। ਚਲੋ ਜੀ।